ਅਕਾਲੀ ਦਲ ਦਾ ਆਪ ਨੂੰ ਵੱਡਾ ਝਟਕਾ, 2 ਵਾਰ ਦਾ MLA ਅਕਾਲੀ ਦਲ ਦੇ ਵਿੱਚ ਸ਼ਾਮਲ। ਸੁਖਬੀਰ ਸਿੰਘ ਬਾਦਲ ਨੇ ਬੈਠੇ ਬਿਠਾਇਆ ਹੀ ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਦੇ ਦਿੱਤਾ ਹੈ। ਆਮ ਆਦਮੀ ਪਾਰਟੀ ਨੂੰ ਕੀ ਝਟਕਾ ਦਿੱਤਾ? ਕਿਹੜਾ ਇਹ 2 ਵਾਰ ਦਾ MLA Aam Aadmi party ਚੋਂ ਛੜੱਪਾ ਮਾਰ ਕੇ ਸੁਖਬੀਰ ਸਿੰਘ ਬਾਦਲ ਦੀ ਝੋਲੀ 'ਚ ਜਾ ਪਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਅੱਜ ਸ਼ਾਮ ਢਲਦਿਆਂ ਢਲਦਿਆਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ। ਆਮ ਆਦਮੀ ਪਾਰਟੀ ਦੇ ਨਾਲ ਨਾਲ ਭਾਰਤੀ ਜਨਤਾ ਪਾਰਟੀ ਵਾਲੇ ਵੀ ਸੋਚੀ ਪੈ ਗਏ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਕਿਵੇਂ ਝਟਕਾ ਦੇ ਗਿਆ। ਸੁਖਬੀਰ ਸਿੰਘ ਬਾਦਲ ਨੇ ਅੱਜ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ ਉਸ ਵੇਲੇ ਵੱਡਾ ਝਟਕਾ ਦਿੱਤਾ ਜਦੋਂ ਉਹਨਾਂ ਨੇ 2 ਵਾਰ ਦੇ ਵਿਧਾਇਕ, 2 ਵਾਰ ਦੇ MLA Sukhpal Singh Nannu ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਾ ਲਿਆ। ਸੁਖਪਾਲ ਸਿੰਘ ਨੰਨੂ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ। ਸੁਖਪਾਲ ਸਿੰਘ ਨੰਨੂ ਫਿਰੋਜ਼ਪੁਰ ਤੋਂ ਕ੍ਰਮਵਾਰ 2 ਵਾਰ ਜਿਹੜਾ ਉਹ ਵਿਧਾਇਕ ਬਣੇ 2002 2007 ਦੇ ਵਿੱਚ, ਤੇ ਉਹਨਾਂ ਦੇ ਪਿਤਾ ਵੀ ਲਗਭਗ 2 ਵਾਰ ਗਿਰਧਾਰਾ ਸਿੰਘ ਇਸੇ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਬਣੇ। ਸੁਖਪਾਲ ਸਿੰਘ ਨੰਨੂ ਉਹ ਭਾਰਤੀ ਜਨਤਾ ਪਾਰਟੀ ਦੀ ਟਿਕਟ ਦੇ ਉੱਤੇ 2 ਵਾਰ ਵਿਧਾਇਕ ਬਣੇ। ਉਸ ਤੋਂ ਬਾਅਦ ਉਹਨਾਂ ਨੇ ਕ੍ਰਮਵਾਰ 2012 ਤੇ 2017 ਦੀ ਵਿਧਾਨ ਸਭਾ ਚੋਣ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਹੀ ਲੜੀ। ਜਦੋਂ ਇਹ ਫਿਰੋਜ਼ਪੁਰ ਹਲਕਾ ਸੀਗਾ ਜਿਹੜਾ, ਉਹ ਫਿਰੋਜ਼ਪੁਰ ਸ਼ਹਿਰੀ ਹਲਕਾ ਬਣ ਗਿਆ ਸੀ। ਉਸ ਸਮੇਂ ਉਹ ਕਾਂਗਰਸ ਦੇ ਪਰਮਿੰਦਰ ਪਿੰਕੀ ਤੋਂ ਦੋਵੇਂ ਚੋਣਾਂ ਲਗਭਗ ਕਾਫੀ ਵੋਟਾਂ ਦੇ ਫਰਕ ਨਾਲ ਹਾਰ ਗਏ। ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਟਿਕਟ ਦੇਣ ਤੋਂ ਕਰਤੀ ਨਾ, ਤੇ ਫਿਰ ਸੁਖਪਾਲ ਸਿੰਘ ਨੰਨੂ ਸ਼ਾਮਲ ਹੋ ਗਏ ਆਮ ਆਦਮੀ ਪਾਰਟੀ 'ਚ। ਲਗਭਗ ਮੇਰੇ ਖਿਆਲ 2024 ਦੇ ਵਿੱਚ ਉਹ ਸੁਖਪਾਲ ਸਿੰਘ ਨੰਨੂ ਬਠਿੰਡਾ ਦੇ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਕਿਸੇ ਰੈਲੀ ਸਮਾਗਮ ਦੇ ਵਿੱਚ ਜਿਹੜਾ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਸੀ, ਕਿਉਂਕਿ ਉਹ ਗੁੱਸੇ ਸੀ, ਨਾਰਾਜ਼ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ। ਉਹ ਭਾਰਤੀ ਜਨਤਾ ਪਾਰਟੀ ਛੱਡਣਾ ਚਾਹੁੰਦੇ ਸੀ ਕਿਉਂਕਿ ਉਹਨਾਂ ਨੂੰ 2022 ਦੀ ਟਿਕਟ ਕੱਟ ਕੇ ਉਹਨਾਂ ਦੀ ਜਿਹੜਾ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਦੇ ਦਿੱਤੀ ਗਈ ਸੀ। ਇਸ ਗੱਲੋਂ ਬਹੁਤ ਦੁਖੀ ਸੀ ਨੰਨੂ, ਤਾਂ ਉਹਨਾਂ ਨੇ ਆਮ ਆਦਮੀ ਪਾਰਟੀ 'ਚ ਜਾਣਾ ਬਿਹਤਰ ਸਮਝਿਆ। ਉਹਨਾਂ ਨੇ ਉਸ ਵੇਲੇ ਕਿਹਾ ਸੀ ਕਿ ਮੇਰੇ ਪਿਤਾ ਗਿਰਧਾਰਾ ਸਿੰਘ ਜਿਹੜੇ ਹੈ ਉਹ ਅਟਲ ਬਿਹਾਰੀ ਵਾਜਪਾਈ ਸਨੇ ਭਾਰਤੀ ਜਨਤਾ ਪਾਰਟੀ ਦੀ ਚੋਟੀ ਦੀ ਲੀਡਰਸ਼ਿਪ ਦੇ ਬਹੁਤ ਨੇੜੇ ਸੀ ਤੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਲਈ ਬਹੁਤ ਕੰਮ ਕੀਤੇ ਤੇ ਉਹ ਆਮ ਆਦਮੀ ਪਾਰਟੀ 'ਚ ਆ ਗਏ। ਆਮ ਆਦਮੀ ਪਾਰਟੀ ਦੇ ਵਿੱਚ ਵੀ ਉਹ ਲਗਭਗ ਇਸੇ ਤਰ੍ਹਾਂ ਨਾਲ ਹੀ ਸੀ ਕਿ ਉਹਨਾਂ ਦੀ ਕੋਈ ਬਹੁਤੀ ਸਰਗਰਮੀ ਨਜ਼ਰ ਨਹੀਂ ਸੀ ਆਉਂਦੀ, ਕਿਉਂਕਿ ਉੱਥੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਭੁੱਲਰ ਹੋਰੀ ਨੇ ਤੇ ਉਹਨਾਂ ਦਾ ਕੋਈ ਉੱਥੇ ਦਾਲ ਗਲਦੀ ਨਹੀਂ ਸੀ। ਆਪ ਵੀ ਨੰਨੂ ਸੀਨੀਅਰ ਜਿਹੜਾ ਉਹ ਪੋਲੀਟੀਸ਼ੀਅਨ ਸੀ, ਉਹ ਪਾਰਲੀਮੈਂਟਰੀ ਸੈਕਟਰੀ, ਸੰਸਦੀ ਸਕੱਤਰ ਵੀ ਰਹੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਦੌਰਾਨ 2007 ਦੇ ਵਿੱਚ।
ਪਰ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਆਖਰਕਾਰ ਆਮ ਆਦਮੀ ਪਾਰਟੀ ਦੀ ਤਾਂ ਸੱਤਾ ਜਾਰੀ ਹੈ, ਇਹ ਸੱਤਾ ਹਾਲੇ ਖਤਮ ਨਹੀਂ ਹੋਈ, ਇਹ ਸੱਤਾ ਹਾਲੇ ਖਤਮ ਹੋਣੀ ਬਾਕੀ ਹੈ। ਪਰ ਉਸ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੀ ਬੇੜੀ ਦੇ ਵਿੱਚੋਂ ਛੜੱਪੇ ਵੱਜਣੇ ਸ਼ੁਰੂ ਹੋ ਚੁੱਕੇ ਨੇ। ਸੁਖਬੀਰ ਸਿੰਘ ਬਾਦਲ, ਜਿਸ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਆਪਣੀਆਂ ਸਟੇਜਾਂ ਦੇ ਉੱਤੋਂ ਇਹ ਗੱਲ ਕਹਿੰਦੇ ਆ ਕਿ ਅਕਾਲੀ ਦਲ ਦਾ ਇੱਕ ਟੋਟਾ ਉਹ ਪਿਆ, ਇੱਕ ਉਹ ਪਿਆ, ਇਹਨਾਂ ਦਾ ਕੀ ਵੱਟੀ ਦਾ ਹੈ? ਯਾਨੀ ਕਿ ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਵਾਲੇ ਪਾਸੇ ਕਿਉਂ ਜਾ ਰਹੇ ਨੇ ਲੋਕ? ਇਹ ਸਵਾਲ ਹੈ ਤੇ ਬੜਾ ਹੈਰਾਨੀਜਨਕ ਸਵਾਲ ਹੈ। ਇਸ ਸਵਾਲ ਨੂੰ ਰਾਜਨੀਤਿਕ ਪੰਡਤ ਤੇ ਮਾਹਰ ਜਿਹੜਾ ਉਹ ਘੋਖ ਲਾ ਕੇ ਦੇਖ ਰਹੇ ਨੇ ਕਿ ਇਹ ਕਿਵੇਂ ਹੋ ਗਿਆ, ਕਿਉਂਕਿ ਸੁਖਪਾਲ ਸਿੰਘ ਨੰਨੂ ਨੂੰ ਤਾਂ ਸੱਤਾ ਦੀ ਮਲਾਈ ਮਿਲ ਰਹੀ ਸੀ, ਸੱਤਾ ਦੇ ਵਿੱਚ ਸੀ, ਸੱਤਾਧਾਰੀ ਧਿਰ ਦੇ ਨਾਲ ਸੀ, ਤੇ ਉਹਨਾਂ ਨੂੰ ਉਸ ਪਾਰਟੀ 'ਚ ਜਾਣ ਦੀ ਕੀ ਲੋੜ ਪੈ ਗਈ ਜਿਹਦੇ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਹਾਲੇ ਸੁਖਬੀਰ ਸਿੰਘ ਬਾਦਲ ਦੇ ਪੈਰ ਉਵੇਂ ਨਹੀਂ ਲੱਗਣੇ। ਦਰਅਸਲ ਜੋ ਮੈਂ ਇਸ ਦੀ ਰੀਜ਼ਨਿੰਗ ਸਮਝਦਾ, ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਧੜਾ ਹੋਵੇ ਜਾਂ ਦੂਜਾ ਧੜਾ, ਹਾਲੇ ਰਾਜਨੀਤਿਕ ਤੌਰ ਦੇ ਉੱਤੇ ਚੁਣਾਵੀ ਨਤੀਜੇ ਉਹਨਾਂ ਦੇ ਹੱਕ 'ਚ ਆ ਜਾਣਗੇ ਇਸ ਬਾਰੇ ਹਾਲੇ ਕਹਿਣਾ ਬਹੁਤ ਹੀ ਔਖਾ ਹੈ। ਪਰ ਸੁਖਬੀਰ ਸਿੰਘ ਬਾਦਲ ਜਿਹੜੇ ਜਿਸ ਪ੍ਰਕਾਰ ਦੀ ਜਿਹੜੀ ਜਗੀਰੂ ਸਿਆਸਤ ਕਰਦੇ ਹੈ, ਜਗੀਰੂ ਮਾਨਸਿਕਤਾ ਵਾਲੀ ਸਿਆਸਤ ਕਰਦੇ ਹੈ, ਉਹ ਫਿਰੋਜ਼ਪੁਰ, ਮੁਕਤਸਰ, ਬਠਿੰਡਾ, ਫਾਜ਼ਿਲਕਾ, ਅਬੋਹਰ ਦੇ ਇਲਾਕਿਆਂ ਦੇ ਸੂਟ ਕਰਦੀ ਹੈ। ਜਿਹੜੇ ਉੱਥੋਂ ਦੇ ਧਨਾਢ ਨੇ, ਜਿਹੜੀ ਉੱਥੋਂ ਦੀ ਐਲੀਟ ਹੈ, ਉਹਨੂੰ ਇਹੋ ਜਿਹੀ ਸਿਆਸਤ ਸੂਟ ਕਰਦੀ ਹੈ। ਤੇ ਕਿਉਂਕਿ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲਾ ਅਕਾਲੀ ਦਲ ਹੈ, ਉਹਦੀ ਜੇ ਗ੍ਰਿਪ ਸਟਰੈਂਥ ਦੇਖਣੀ ਹੋਵੇ ਤਾਂ ਉਹ ਹੈ ਵੀ ਵੈਸਟਰਨ ਪੰਜਾਬ ਹੈ, ਜਿਹਦੇ ਚ ਫਿਰੋਜ਼ਪੁਰ, ਫਾਜ਼ਿਲਕਾ, ਬਠਿੰਡਾ, ਮੁਕਤਸਰ ਸ਼ਾਮਲ ਨੇ ਜਾਂ ਫਰੀਦਕੋਟ ਦਾ ਕੁਝ ਹਿੱਸਾ ਹੈ। ਇਸ ਤੋਂ ਇਲਾਵਾ ਉਸ ਪ੍ਰਕਾਰ ਦਾ ਪ੍ਰਭਾਵ ਜਿਹੜਾ ਉਹ ਉਸ ਧੜੇ ਦਾ ਕਿਤੇ ਨਹੀਂ ਹੈਗਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ, ਜਦੋਂ ਦਾ ਇਹਨਾਂ ਦਾ ਰਫੜ ਪਿਆ ਹੈ ਉਸ ਸਮੇਂ ਤੋਂ ਬਾਅਦ। ਤਾਂ ਉਸ ਇਲਾਕੇ ਦੇ ਅੰਦਰ ਦੇ ਲੀਡਰਾਂ ਨੂੰ ਇਹ ਸ਼ਾਇਦ ਨੰਨੂ ਉਹਦੇ ਵਿੱਚ ਸ਼ਾਮਲ ਨੇ, ਇਹ ਲੱਗਦਾ ਹੋਵੇ ਕਿ ਸੁਖਬੀਰ ਸਿੰਘ ਬਾਦਲ ਇੱਕ ਚੰਗੀ ਆਪਸ਼ਨ ਹੋ ਸਕਦੇ ਹੈ ਕਿ ਉਹਨਾਂ ਦੇ ਨਾਲ ਜਾਇਆ ਜਾਵੇ, ਇੱਕ ਚੰਗਾ ਵਿਕਲਪ ਜਿਹੜਾ ਉਹ ਹੋ ਸਕਦੇ ਹੈ ਸਿਆਸੀ ਤੌਰ ਦੇ ਉੱਤੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦੇ ਲਈ ਇੱਕ ਐਸਾ ਉਮੀਦਵਾਰ ਫਿਰੋਜ਼ਪੁਰ ਤੋਂ ਚਾਹੀਦਾ ਹੈ, ਕਿਉਂਕਿ ਜਨਮੇਜਾ ਸਿੰਘ ਸੇਖੋਂ ਨੂੰ ਜਿਹੜਾ ਉਹ ਮੋੜ ਲਿਆ ਰਹੇ ਨੇ। ਜਿਹੜੇ ਉੱਥੋਂ ਪਹਿਲਾਂ ਕੈਂਡੀਡੇਟ ਲੜੇ ਸੀ ਉਹਨਾਂ ਦਾ ਕੋਈ ਬਹੁਤਾ ਅਸਰ ਤੇ ਪ੍ਰਭਾਵ ਨਹੀਂ ਦੇਖਿਆ ਜਾ ਸਕਿਆ ਜਿਹੜੇ 2022 ਚ ਲੜੇ ਸੀ, ਤੇ ਜਨਮੇਜਾ ਸਿੰਘ ਸੇਖੋਂ ਇੱਧਰ ਆ ਗਏ ਨੇ ਤਾਂ ਉਹਨਾਂ ਨੂੰ ਉੱਥੇ ਕੋਈ ਐਸਾ ਲੀਡਰ ਚਾਹੀਦਾ ਸੀ, ਕਿਉਂਕਿ ਰਾਣਾ ਗੁਰਮੀਤ ਸਿੰਘ ਸੋਢੀ ਹੀ ਮੇਰੇ ਖਿਆਲ 'ਚ ਇਹ ਚਰਚਾ ਹੈ ਕਿ ਉਹ ਫਿਰੋਜ਼ਪੁਰ ਸ਼ਹਿਰੀ ਤੋਂ ਹੀ ਬੀਜੇਪੀ ਦੇ ਟਿਕਟ ਤੇ ਚੋਣ ਲੜਨਗੇ। ਤਾਂ ਸੁਖਬੀਰ ਸਿੰਘ ਬਾਦਲ ਇਹ ਸਾਰੀਆਂ ਕੈਲਕੂਲੇਸ਼ਨਾਂ ਦੇ ਵਿੱਚੋਂ ਇਹ ਚੀਜ਼ ਲੱਭ ਰਹੇ ਹੋਣ ਤੇ ਨੰਨੂ ਨੂੰ ਵੀ ਕੋਈ ਐਸੀ ਧਿਰ ਚਾਹੀਦੀ ਹੈ ਜਿੱਥੋਂ ਟਿਕਟ ਲੈ ਕੇ ਚੋਣ ਲੜ ਸਕਣ। ਤਾਂ ਇਹੀ ਕਾਰਨ ਹੈ ਕਿ ਨੰਨੂ ਨੇ ਚੱਲਦੀ ਸੱਤਾ ਦੀ ਕਿਸ਼ਤੀ ਦੇ ਵਿੱਚੋਂ ਛੜੱਪਾ ਮਾਰ ਕੇ ਉਸ ਕਿਸ਼ਤੀ 'ਚ ਜਾਣਾ ਬਿਹਤਰ ਸਮਝਿਆ, ਜਿਹਦੇ ਬਾਰੇ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਇਹ ਕਿਸ਼ਤੀ ਅੱਜ ਵੀ ਡੁੱਬੀ, ਕੱਲ੍ਹ ਵੀ ਡੁੱਬੀ ਤੇ ਡੁੱਬੀ ਲੋ, ਜਾਣੀ ਕਿ ਉਹਦੇ ਪਾਰ ਲੰਘਣ ਦੇ ਚਾਂਸ, ਮੌਕੇ ਜਿਹੜੇ ਆ ਉਹ ਕਾਫੀ ਘੱਟ ਨੇਗੇ। ਇਸ ਕਰਕੇ ਇਹ ਗੱਲ ਮੰਨੀ ਜਾ ਰਹੀ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਬਹੁਤ ਸਾਰੇ ਸਰਵਿਆਂ ਦੇ ਵਿੱਚ ਇੰਡੀਕੇਟ ਹੋ ਰਿਹਾ ਕਿ ਅਕਾਲੀ ਦਲ ਵੈਸਟਰਨ ਪੰਜਾਬ ਦੇ ਵਿੱਚ ਠੀਕ ਕਰ ਰਿਹਾ ਹੈ, ਪਿਛਲੀਆਂ ਚੋਣਾਂ ਦੇ ਮੁਕਾਬਲੇ ਅੱਛੀ ਪੋਜੀਸ਼ਨ ਦੇ ਵਿੱਚ ਕਈ ਸੀਟਾਂ ਦੇ ਉੱਤੇ ਜਾਂਦਾ ਹੋਇਆ ਵਿਖਾਈ ਦੇ ਰਿਹਾ। ਸ਼ਾਇਦ ਇਹੀ ਕਾਰਨ ਹੋਵੇ, ਗਿਣਤੀਆਂ ਮਿੰਤੀਆਂ ਨੰਨੂ ਨੇ ਵੀ ਲਾਈਆਂ ਹੋਣ, ਤਾਂ ਹੀ ਉਹਨਾਂ ਨੇ ਸੱਤਾ ਧਿਰ ਤੋਂ ਵੱਖ ਹੋਣ ਦਾ ਫੈਸਲਾ ਲਿਆ ਹੈ। ਖੈਰ, ਇਹ ਝਟਕਾ ਆਮ ਆਦਮੀ ਪਾਰਟੀ ਦੇ ਲਈ ਉਸ ਵੇਲੇ ਲੱਗਿਆ ਜਦੋਂ ਤਰਨਤਾਰਨ ਦੀ ਜਿਮਨੀ ਚੋਣ ਫਨ ਫਲਾਰੀ ਖੜੀ ਹੈ ਤੇ ਸੱਤਾ ਧਿਰ ਦੇ ਲਈ ਚੁਣੌਤੀਆਂ ਇੰਨੀਆਂ ਜ਼ਿਆਦਾ ਵੱਧ ਗਈਆਂ ਨੇ ਕਿ ਜਿਹੜੀਆਂ ਉਹਨਾਂ ਨੂੰ ਲੁਧਿਆਣੇ ਜਾਂ ਜਲੰਧਰ ਪੱਛਮੀ ਦੇ ਵਿੱਚ ਫੇਸ ਕਰਨ ਨੂੰ ਨਹੀਂ ਮਿਲੀਆਂ। ਤਾਂ ਇਹ ਹੁਣ ਵੇਖਣ ਵਾਲੀ ਘੜੀ ਹੈ ਉਸ ਵੇਲੇ ਆਮ ਆਦਮੀ ਪਾਰਟੀ ਹੁਣ ਇਸ ਤੇ ਕੀ ਕਰ ਸਕਦੀ ਹੈ, ਕਿਉਂਕਿ ਉਹਨਾਂ ਕੋਲੇ ਉੱਥੇ ਲੀਡਰਲੈਸ ਤਾਂ ਹੈ ਨਹੀਂ ਪਾਰਟੀ ਕਿ ਫਿਰੋਜ਼ਪੁਰ 'ਚ ਲੀਡਰਲੈਸ ਹੋ ਜੂਗੀ। ਉਹਨਾਂ ਦੇ ਮੌਜੂਦਾ ਵਿਧਾਇਕ ਰਣਬੀਰ ਭੁੱਲਰ ਜਿਹੜੇ ਆ ਉੱਥੇ ਮੌਜੂਦ ਨੇ, ਤਾਂ ਉੱਥੇ ਲੀਡਰਸ਼ਿਪ ਦਾ ਕੋਈ ਕ੍ਰਾਈਸਿਸ ਜਿਹੜਾ ਉੱਥੇ ਆਮ ਆਦਮੀ ਪਾਰਟੀ ਦੇ ਲਈ ਨੰਨੂ ਦੇ ਜਾਣ ਤੋਂ ਬਾਅਦ ਨਹੀਂ ਆ ਸਕਦਾ। ਪਰ ਇਹ ਹੈ ਕਿ ਸੱਤਾ ਦੇ ਹੁੰਦਿਆਂ ਹੋਇਆਂ ਜੇ ਆਗੂ ਛੜੱਪੇ ਮਾਰ ਰਹੇ ਨੇ ਤਾਂ ਕਹਾਣੀ ਕੁਛ ਨਾ ਕੁਛ ਤਾਂ ਅੰਦਰ ਖਾਤੇ ਚੱਲ ਰਹੀ ਹੋਵੇਗੀ।